ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਭੁੱਲ ਕੇ ਵੀ ਪਤੀ ਪਤਨੀ ਤੁਸੀਂ ਇਹ ਦੋ ਕੰਮ ਜਿਹੜੇ ਹਨ ਐਤਵਾਰ ਦੇ ਦਿਨ ਬਿਲਕੁਲ ਵੀ ਨਹੀਂ ਕਰਨੇ। ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੇ ਘਰ ਵਿੱਚ ਪੈਸਾ, ਸੁੱਖ ਤੇ ਔਲਾਦ ਦੀ ਕਾਮਯਾਬੀ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦਾ ਆਪਣਾ gurbani ਕਥਾ ਵਿਚਾਰ ਦਾ ਵਿਸ਼ਾ ਹੈ ਜੀ ਕਿ ਕਿਸ ਕੰਮ ਨੂੰ ਤੁਸੀਂ ਭੁੱਲ ਕੇ ਵੀ ਐਤਵਾਰ ਦੇ ਦਿਨ ਨਹੀਂ ਕਰਨਾ। ਇਹ ਕੰਮ ਨੂੰ ਕਰਨ ਦੇ ਨਾਲ ਘਰ ਵਿੱਚ ਗਰੀਬੀ, ਦੁੱਖ ਤੇ ਫਿਰ ਰੋਗ ਆ ਜਾਣਗੇ। ਆਓ ਜੀ ਫਿਰ ਜਾਣਦੇ ਹਾਂ ਉਹ ਕਿਹੜਾ ਕੰਮ ਹੈ ਜੋ ਆਪਾਂ ਕਦੇ ਵੀ ਨਹੀਂ ਕਰਨਾ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਵਾਰ ਇੱਕ ਨਗਰ ਦੇ ਵਿੱਚ ਦੋ ਦੋਸਤ ਰਿਹਾ ਕਰਦੇ ਸਨ। ਇੱਕ ਦਾ ਨਾਮ ਹਰੀ ਸੀ ਤੇ ਇੱਕ ਦਾ ਨਾਮ ਮੱਖਣ ਸੀ। ਦੋਵੇਂ ਜਾਣੇ ਹੁਣ ਰੋਜ਼ਗਾਰ ਦੀ ਭਾਲ ਕਰਨ ਲੱਗੇ। ਉਹਨਾਂ ਦੇਖਿਆ ਕਿ ਨਾਲ ਦੇ ਜੰਗਲ ਵਿੱਚ ਕੋਈ ਜਾਣਾ ਲੱਕੜਾਂ ਲੈ ਕੇ ਆਉਂਦਾ ਹੈ ਤੇ ਆ ਕੇ ਵੇਚ ਦਿੰਦਾ ਹੈ। ਦੋਵਾਂ ਨੇ ਇਹ ਕੰਮ ਕਰਨਾ ਆਰੰਭ ਕਰ ਦਿੱਤਾ। ਲੱਕੜਾਂ ਇਕੱਠੀਆਂ ਕਰਕੇ ਲੈ ਕੇ ਆਉਂਦੇ ਤੇ ਲਿਆ ਕੇ ਬਾਜ਼ਾਰ ਵਿੱਚ ਵੇਚ ਦਿੰਦੇ। ਇੱਕ ਦਿਨ ਉਹਨਾਂ ਨੇ ਵੇਖਿਆ ਕਿ ਜਿਸ ਨੂੰ ਬਾਲਣ ਆ ਕੇ ਵੇਚਦੇ ਹਨ, ਉਹ ਉਸ ਦੇ ਤਰ੍ਹਾਂ ਤਰ੍ਹਾਂ ਦੀਆਂ ਲੱਕੜਾਂ ਦਾ ਸਮਾਨ ਬਣਾਉਂਦਾ ਹੈ। ਉਹਨਾਂ ਹੁਣ ਅੰਮ੍ਰਿਤ ਵੇਲੇ ਘਰੋਂ ਨਿਕਲ ਜਾਇਆ ਕਰਨਾ, ਉਥੋਂ ਲੱਕੜਾਂ ਇਕੱਠੀਆਂ ਕਰਕੇ ਉਸ ਨੂੰ ਜਦੋਂ ਆ ਕੇ ਵੇਚਿਆ ਕਰਨੀਆਂ, ਉਸ ਨੂੰ ਕਿਹਾ ਕਰਨਾ ਕਿ ਇਹ ਕੰਮ ਸਾਨੂੰ ਵੀ ਸਿਖਾ ਦੇ। ਉਹਨੇ ਇੱਕ ਸਾਲ ਪੂਰੀ ਮਿਹਨਤ ਦੇ ਨਾਲ ਉੱਥੇ ਕੰਮ ਸਿੱਖਿਆ। ਇੱਕ ਸਾਲ ਦੇ ਬਾਅਦ ਹੁਣ ਨਾ ਇੱਕ ਦਿਨ ਬੜਾ ਹੀ ਮੀਂਹ ਤੇ ਹਨੇਰੀ ਆਈ। ਹੁਣ ਬੜੀਆਂ ਸਾਰੀਆਂ ਜੰਗਲ ਦੇ ਵਿੱਚ ਲੱਕੜਾਂ ਟੁੱਟ ਚੁੱਕੀਆਂ ਸਨ। ਉਹਨਾਂ ਘਰ ਲਿਆ ਕੇ ਇਕੱਠੀਆਂ ਕੀਤੀਆਂ ਸਨ ਤੇ ਦੋ ਚਾਰ ਦਿਨਾਂ ਵਿੱਚ ਹੀ ਉਹ ਬਾਲਣ ਸੁੱਕ ਗਿਆ। ਉਹਨਾਂ ਨੇ ਉਸ ਦੇ ਨਾਲ ਤਰ੍ਹਾਂ ਤਰ੍ਹਾਂ ਦਾ ਸਮਾਨ ਬਣਾਇਆ। ਹੁਣ ਜਿਸ ਕੰਮ ਨੂੰ ਪੂਰੀ ਸ਼ਿੱਦਤ ਨਾਲ ਸਿੱਖੀਏ, ਉਸ ਨੂੰ ਬੜੀ ਜਲਦੀ ਨਿਪੁੰਨਤਾ ਆ ਜਾਂਦੀ ਹੈ। ਹੁਣ ਉਹਨਾਂ ਬੜੀ ਹੀ ਸ਼ਿੱਦਤ ਦੇ ਨਾਲ ਸਿੱਖਿਆ ਸੀ। ਉਹਨਾਂ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਬਣਾਈਆਂ ਤੇ ਸ਼ਾਮ ਤੱਕ ਉਹ ਸਾਰੀਆਂ ਚੀਜ਼ਾਂ ਵੇਖੀਆਂ। ਲਗਭਗ ਦੋ ਤੋਂ ਤਿੰਨ ਵਰ੍ਹੇ ਦੇ ਵਿੱਚ ਹੀ ਉਹਨਾਂ ਨੇ ਹਜ਼ਾਰਾਂ ਹੀ ਕੰਮਾਂ ਦਾ ਲੱਖਾਂ ਦੇ ਵਿੱਚ ਤਬਦੀਲ ਕਰ ਲਿਆ। ਹੁਣ ਹਰੀ ਤੇ ਮੱਖਣ ਉਸ ਕੰਮ ਨੂੰ ਬੜੀ ਨਿਪੁੰਨਤਾ ਨਾਲ ਕਰਿਆ ਕਰਦੇ। ਕਈ ਕਾਰੀਗਰ ਰੱਖ ਲਏ ਉਹਨਾਂ ਨੇ ਹੁਣ ਆਪਣੇ ਅੱਗੇ। ਉਹਨਾਂ ਦਾ ਕਾਰੋਬਾਰ ਬੜੇ ਜ਼ੋਰਾਂ ਤੇ ਸ਼ੋਰਾਂ ਤੇ ਚੱਲਣ ਲੱਗਾ। ਇੱਕ ਦਿਨ ਕੀ ਹੋਇਆ ਕਿ ਹਰੀ ਕੰਮ ਤੇ ਨਾ ਆਇਆ। ਹਰੀ ਦੇ ਬਾਲ ਬੱਚੇ ਵੀ ਸਨ, ਪਤਨੀ ਵੀ ਸੀ। ਕਿਸੇ ਦੂਰ ਦੁਰਾਡੇ ਥਾਂ ਤੇ ਕੰਮ ਤੇ ਚਲਿਆ ਗਿਆ। ਹੁਣ ਮੱਖਣ ਨੇ ਪਿੱਛੋਂ ਕੀ ਕੀਤਾ ਕਿ ਕੋਈ ਬਾਲਣ ਖਰੀਦਣ ਆਇਆ, ਕੋਈ ਬੂਹੇ ਬਾਰੀਆਂ ਲੈਣ ਆਇਆ ਤੇ ਕੋਈ ਫਰਨੀਚਰ ਵੀ ਲੈਣ ਆ ਗਿਆ। ਉਸਨੇ ਅੱਧੇ ਪੈਸੇ ਤਾਂ ਉਹ ਜਿਹੜੇ ਉਹਨਾਂ ਦੇ ਕੋਲ ਗੋਲਕ ਸੀ, ਉਹਨਾਂ ਦਾ ਗੱਲਾ ਸੀ, ਉਹਦੇ 'ਚ ਪਾ ਦਿੱਤੇ, ਅੱਧੇ ਆਪਣੀ ਜੇਬ ਵਿੱਚ ਪਾ ਲਏ। ਹੁਣ ਉਹਨੂੰ ਲੱਗਾ ਕਿ ਇਹ ਤਾਂ ਬੜਾ ਸੌਖਾ ਕੰਮ ਹੈ, ਇਹਦੇ ਨਾਲ ਬੜੇ ਸਾਰੇ ਪੈਸੇ ਮੈਂ ਇਕੱਲਾ ਹੀ ਇਕੱਠੇ ਕਰ ਸਕਦਾ ਹਾਂ।
ਹੁਣ ਅਕਸਰ ਹੀ ਹਰੀ ਨੇ ਆਪਣੇ ਗ੍ਰਹਿਸਤੀ ਜੀਵਨ ਦੇ ਕਰਕੇ ਕਿਤੇ ਨਾ ਕਿਤੇ ਜਾਣਾ ਪੈਂਦਾ ਸੀ ਤੇ ਮੱਖਣ ਨੇ ਪਿੱਛੋਂ ਹੁਣ ਚੋਰੀ ਸਮਾਨ ਵੇਚਣਾ ਸ਼ੁਰੂ ਕਰ ਦਿੱਤਾ। ਹੁਣ ਉਸ ਨੂੰ ਲਾਲਚ ਇੰਨਾ ਜ਼ਿਆਦਾ ਵੱਧ ਚੁੱਕਾ ਸੀ ਕਿ ਉਹਦਾ ਮਨ ਕਰਿਆ ਕਰੇ ਕਿ ਸਾਰਾ ਕੁਝ ਮੇਰਾ ਹੀ ਹੋ ਜਾਵੇ। ਹੁਣ ਅਕਸਰ ਹੀ ਹਰੀ ਜਿਹੜਾ ਸੀ, ਜਦੋਂ ਆਸੇ-ਪਾਸੇ ਹੋਇਆ ਕਰਨਾ, ਉਹਨੇ ਸਮਾਨ ਵੇਚ ਕੇ ਆਪਣੀ ਜੇਬ ਵਿੱਚ ਪੈਸੇ ਪਾ ਲਿਆ ਕਰਨੇ। ਹੁਣ ਹਰੀ ਨੂੰ ਤਾਂ ਉਸਨੇ ਬੜਾ ਹੀ ਜ਼ਿਆਦਾ ਐਤਬਾਰ ਸੀ। ਹੁਣ ਵੇਖਦੇ ਹੀ ਵੇਖਦੇ ਕੁਝ ਸਮਾਂ ਜਿਹੜਾ ਸੀ ਲੰਘਿਆ ਤੇ ਹਰੀ ਨਾ ਇੱਕ ਦਿਨ ਵੀ ਬੜਾ ਜ਼ਿਆਦਾ ਬਿਮਾਰ ਪੈ ਗਿਆ। ਮੱਖਣ ਨੇ ਪਹਿਲਾਂ ਕੋਈ ਵੀ ਸੁੱਧ ਬੁੱਧ ਨਾ ਲਈ। ਜਦੋਂ ਲੋਕ ਇਲਾਜ ਕਰਕੇ ਲੋਕਾਂ ਨੇ ਕਿਹਾ ਕਿ ਤੇਰਾ ਦੋਸਤ ਬਿਮਾਰ ਹੈ, ਤੂੰ ਘਰ ਨਹੀਂ ਗਿਆ, ਤੇ ਉਹਨਾਂ ਦੇ ਘਰ ਗਿਆ। ਜਦੋਂ ਘਰ ਗਿਆ ਤੇ ਪਤਨੀ ਨੇ ਕਿਹਾ, ਇੱਥੇ ਵੈਦ ਹਕੀਮਾਂ ਨੂੰ ਵਿਖਾ ਲਿਆ ਹੈ, ਇਹਨਾਂ ਨੂੰ ਕੋਈ ਆਰਾਮ ਨਹੀਂ ਆ ਰਿਹਾ, ਤੁਸੀਂ ਨਾਲ ਦੇ ਨਗਰ ਲੈ ਜਾਓ, ਉੱਥੇ ਵੱਡੇ ਡਾਕਟਰ ਨੂੰ ਵਿਖਾਓ। ਜਦੋਂ ਇਹਨਾਂ ਕਿਹਾ ਤਾਂ ਉੱਥੇ ਲੈ ਗਏ। ਜਦੋਂ ਲੈ ਕੇ ਗਏ ਤਾਂ ਮਨ ਵਿੱਚ ਹੁਣ ਲਾਲਚ ਬੜਾ ਜ਼ੋਰਾਂ ਤੇ ਸੀ। ਉੱਥੇ ਨਾ ਇੱਕ ਨਰਸ ਰੋਜ਼ ਉਹਨੂੰ ਸਵੇਰੇ ਸ਼ਾਮ ਵੇਖਿਆ ਕਰਦੀ ਸੀ। ਉਹਨੇ ਨਰਸ ਨੂੰ ਬੁਲਾਇਆ ਤੇ ਕਿਹਾ, ਮੈਂ ਇੰਨੀ ਤੈਨੂੰ ਧਨ ਰਾਸ਼ੀ ਦੇਵਾਂਗਾ, ਤੇਰੀ ਸਾਰੀ ਜ਼ਿੰਦਗੀ ਬੈਠ ਕੇ ਲੰਘ ਸਕਦੀ ਹੈ। ਤੂੰ ਇਸ ਨੂੰ ਐਸਾ ਟੀਕਾ ਲਗਾ ਕਿ ਸਵੇਰੇ ਇਹਦੀ ਮੌਤ ਹੋ ਜਾਵੇ। ਲਾਲਚ ਵਸ ਵਿੱਚ ਆ ਕੇ ਉਹਨੇ ਵੀ ਐਸਾ ਟੀਕਾ ਲਗਾ ਦਿੱਤਾ ਕਿ ਹੁਣ ਹਰੀ ਦੀ ਸਵੇਰੇ ਅੱਖ ਹੀ ਨਾ ਖੁੱਲ੍ਹੀ। ਉਹ ਅਕਾਲ ਚਲਾਣੇ ਕਰ ਗਿਆ। ਉਹਨੇ ਬਣਦੇ ਪੈਸੇ ਨਰਸ ਨੂੰ ਦੇ ਦਿੱਤੇ। ਹੁਣ ਆਪ ਉਹਨੂੰ ਘਰ ਲੈ ਆਇਆ ਤੇ ਉਹਦੀ ਸਾਰੀ ਅੰਤਮ ਕਿਰਿਆ ਕੀਤੀ। ਦੋ ਦਿਨ ਬਾਅਦ ਆ ਕੇ ਉਹਦੇ ਬਣਦੇ ਪੰਜ ਲੱਖ ਰੁਪਏ ਉਸਦੀ ਪਤਨੀ ਨੂੰ ਲਿਆ ਕੇ ਫੜਾ ਦਿੱਤੇ। ਕਹਿਣ ਲੱਗਾ, ਜਦੋਂ ਕੰਮ ਸ਼ੁਰੂ ਕੀਤਾ ਸੀ ਫਲਾਣੇ ਤੋਂ ਕਰਜ਼ ਲਿਆ ਸੀ, ਐਵੇਂ ਕਰਕੇ ਹੁਣ ਜੇ ਕਰਜ਼ ਸਾਰਿਆਂ ਦਾ ਲਾਹਾਂਗੇ ਤਾਂ ਆਹ ਪੰਜ ਲੱਖ ਰੁਪਏ ਤੁਹਾਡੇ ਹਿੱਸੇ ਦੇ ਬਣਦੇ ਹਨ। ਉਹਦੀ ਪਤਨੀ ਨੇ ਸੱਤ ਬਚਨ ਕਰਕੇ ਲੈ ਲਏ। ਹੁਣ ਉਹ ਵਾਪਸ ਗਿਆ ਤੇ ਸੋਚਣ ਲੱਗਾ ਕਿ ਮੇਰੇ ਤੋਂ ਵੱਧ ਖੁਸ਼ਨਸੀਬ ਤਾਂ ਕੋਈ ਹੋਰ ਹੋ ਹੀ ਨਹੀਂ ਸਕਦਾ। ਹੁਣ ਮੇਰੇ ਸਾਰਾ ਹੀ ਕੋਈ ਕੰਮ ਮੇਰੇ ਇਕੱਲੇ ਦਾ ਹੋਵੇਗਾ। ਕੁਝ ਇੱਕ ਦੋ ਸਵੇਰ ਲੰਘੀ ਤੇ ਉਹਦਾ ਵਿਆਹ ਹੋ ਗਿਆ। ਵਿਆਹ ਹੋਇਆ ਪਰ ਉਹਨਾਂ ਦੇ ਕੋਈ ਔਲਾਦ ਨਹੀਂ ਸੀ। ਵਿਆਹ ਦੇ ਦਸ ਵਰ੍ਹੇ ਲੰਘ ਗਏ ਪਰ ਔਲਾਦ ਦਾ ਸੁੱਖ ਪ੍ਰਾਪਤ ਨਾ ਹੁਣ ਹੋਇਆ। ਐਸਾ ਰੱਬ ਦਾ ਭਾਣਾ ਹੋਇਆ ਕਿ ਉਹਨਾਂ ਦੇ ਘਰ ਨਾ ਅੱਜ ਪੁੱਤਰ ਦੀ ਦਾਤ ਪ੍ਰਾਪਤ ਹੋਈ। ਉਹ ਉਂਝ ਤਾਂ ਆਪਣੇ ਵਿਹੜੇ ਦੀ ਦਹਲੀਜ਼ ਕਿਸੇ ਨੂੰ ਟੱਪਣ ਨਹੀਂ ਸੀ ਦਿੰਦਾ, ਪਰ ਅੱਜ ਪੁੱਤਰ ਦੀ ਦਾਤ ਹੋਣ ਕਰਕੇ ਉਹਨੇ ਬੜਾ ਵੱਡਾ ਲੰਗਰ ਲਾਇਆ। ਸਾਰੇ ਨਗਰ ਦੇ ਲੋਕ ਪ੍ਰਸ਼ਾਦਾ ਪਾਣੀ ਛਕਣ ਆਏ। ਮਨ ਵਿੱਚ ਸੋਚਦਾ ਹੈ, ਸਾਰੇ ਆਖਦੇ ਹਨ ਜੇ ਮਾੜੇ ਕੰਮ ਕਰੋਗੇ ਮਾੜਾ ਨਤੀਜਾ ਹੋਵੇਗਾ, ਪਰ ਮੈਂ ਤਾਂ ਅੱਜ ਇਸ ਪੂਰੀ ਹੀ ਜਿਹੜੀ ਖਲਕਤ ਦੇ ਇਸ ਪੂਰੇ ਨਗਰ ਦੇ ਵਿੱਚ ਮੈਂ ਸੇਠ ਹਾਂ, ਉਹਦਾ ਮਾਲਕ ਬਣ ਗਿਆ ਵਾਂ। ਪੁੱਤਰ ਦੀ ਦਾਤ ਮੇਰੇ ਕੋਲ ਹੋ ਗਈ ਹੈ, ਸਾਰੀਆਂ ਸੁੱਖ ਸੁਵਿਧਾਵਾਂ ਮੇਰੇ ਕੋਲ ਹਨ। ਲੋਕੀ ਐਵੇਂ ਹੀ ਆਖਦੇ ਹਨ ਕਿ ਜੋ ਮਾੜਾ ਕਰਦਾ ਉਹ ਮਾੜਾ ਪਾਉਂਦਾ। ਮਨ ਦੇ ਵਿੱਚ ਖਿਆਲ ਕਰਕੇ ਉੱਚੀ ਉੱਚੀ ਹੱਸਣ ਲੱਗਾ।
ਹੁਣ ਕੁਝ ਸਮਾਂ ਲੰਘਦਾ ਹੈ ਤੇ ਜਿਹੜਾ ਉਹਦਾ ਪੁੱਤਰ ਸੀ ਨਾ, ਉਹ ਅਕਸਰ ਹੀ ਕਹਿੰਦੇ ਬਿਮਾਰ ਰਹਿਣ ਲੱਗਾ। ਜਦੋਂ ਬਿਮਾਰ ਰਿਹਾ ਕਰੇ ਤੇ ਉਹਨੂੰ ਵੱਡੇ ਵੱਡੇ ਵੈਦ ਹਕੀਮਾਂ ਦੇ ਕੋਲ ਲੈ ਕੇ ਜਾਇਆ ਕਰਦਾ, ਪਰ ਉਹ ਠੀਕ ਨਾ ਹੋਇਆ ਕਰੇ। ਐਵੇਂ ਹੀ ਕਰਦਿਆਂ ਕਰਦਿਆਂ ਪੁੱਤਰ ਅਠਾਰਾਂ ਵਰ੍ਹਿਆਂ ਦਾ ਹੋ ਗਿਆ। ਹੁਣ ਜਦੋਂ ਅਠਾਰਾਂ ਵਰ੍ਹਿਆਂ ਦਾ ਹੋਇਆ, ਉਹਦੀ ਪਤਨੀ ਕਹਿਣ ਲੱਗੀ ਕਿ ਵੇਖੋ, ਜਿਹੜਾ ਪੁੱਤਰ ਹੈ ਅਠਾਰਾਂ ਵਰ੍ਹਿਆਂ ਦਾ ਹੋ ਗਿਆ, ਬਿਮਾਰ ਹੀ ਰਹਿੰਦਾ ਹੈ, ਕਿਉਂ ਨਾ ਹੁਣ ਆਪਾਂ ਇਸ ਦਾ ਵਿਆਹ ਕਰ ਦਈਏ। ਅੱਗੋਂ ਜਿਹੜਾ ਇਹਦਾ ਅੰਸ਼ੋ ਅੰਸ਼ ਹੋਵੇਗਾ ਉਹ ਵੱਧ ਜਾਵੇਗਾ। ਹੁਣ ਨਾਲ ਦਾ ਜਿਹੜਾ ਨਗਰ ਸੀ ਨਾ, ਉੱਥੇ ਇੱਕ ਉਹਨਾਂ ਨੂੰ ਕੰਨਿਆ ਮਿਲੀ। ਗਰੀਬ ਪਰਿਵਾਰ ਸੀ, ਜ਼ਰੂਰਤਮੰਦ ਸੀ। ਉਹਨਾਂ ਨੇ ਆਪਣੀ ਧੀ ਦਾ ਵਿਆਹ ਉਹਦੇ ਨਾਲ ਕਰ ਦਿੱਤਾ। ਹੁਣ ਵਿਆਹ ਤੋਂ ਕੋਈ ਦੋ ਕੁ ਮਹੀਨੇ ਦੇ ਬਾਅਦ ਸਮਾਂ ਲੰਘਿਆ ਤੇ ਉਹਦਾ ਪੁੱਤਰ ਅਕਾਲ ਚਲਾਣੇ ਕਰ ਗਿਆ। ਹੁਣ ਨਾ ਉਹਦੇ ਦੁੱਖ ਦੀ ਕੋਈ ਹੱਦ ਵੀ ਨਾ ਰਹੀ ਕਿ ਪੁੱਤਰ ਵੀ ਚਲਿਆ ਗਿਆ, ਜਿਹੜੀ ਨੂੰਹ ਆਈ ਏ ਵਿਚਾਰੀ, ਉਹਦਾ ਹੁਣ ਕੌਣ ਸਹਾਰਾ ਬਣੇਗਾ। ਦੋ ਮਹੀਨੇ ਹੁਣ ਉਹਦੇ ਵਿਚਾਰੇ ਵਿਲਕਦੇ ਰਹੇ। ਛੇ ਮਹੀਨੇ ਲੰਘੇ ਤੇ ਉਹਦੀ ਘਰਵਾਲੀ ਵੀ ਅਕਾਲ ਚਲਾਣੇ ਕਰ ਗਈ। ਹੁਣ ਅਕਾਲ ਚਲਾਣਾ ਕੀਤਾ ਤੇ ਹੁਣ ਜਿਵੇਂ ਦੁੱਖਾਂ ਦਾ ਪਹਾੜ ਹੀ ਟੁੱਟ ਗਿਆ ਹੋਵੇ। ਹੁਣ ਨਾ ਉਹਦੀ ਨੂੰਹ ਦੇ ਘਰ ਆਏ ਵੀ ਕਹਿੰਦੇ ਕਿ ਪਹਿਲਾਂ ਤੁਹਾਡਾ ਪੁੱਤਰ ਚਲਿਆ ਗਿਆ ਤੇ ਨੂੰਹ ਤੁਹਾਡੇ ਕੋਲ ਕਿਵੇਂ ਰਹੇਗੀ, ਤੁਹਾਨੂੰ ਹੌਸਲਾ ਰਵੇਗਾ, ਪਰ ਹੁਣ ਤੇ ਤੁਹਾਡੀ ਪਤਨੀ ਵੀ ਅਕਾਲ ਚਲਾਣੇ ਕਰ ਚੁੱਕੀ ਹੈ, ਇਸ ਕਰਕੇ ਅਸੀਂ ਆਪਣੀ ਧੀ ਨੂੰ ਵਾਪਸ ਲੈਣ ਲਈ ਆਏ ਹਾਂ। ਇਹ ਜਿਹੜਾ ਸਮਾਂ ਸੀ ਨਾ, ਉਦੋਂ ਕਿਸੇ ਦਾ ਪਤੀ ਅਕਾਲ ਚਲਾਣੇ ਜਦੋਂ ਕਰ ਜਾਂਦਾ ਸੀ, ਉਹਦਾ ਦੁਬਾਰਾ ਵਿਆਹ ਨਹੀਂ ਸੀ ਕੀਤਾ ਜਾਂਦਾ। ਹੁਣ ਉਹ ਕਹਿੰਦੇ ਕਿ ਇਹ ਤੁਹਾਡੇ ਕੋਲ ਰਹੇਗੀ, ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ, ਇਸ ਲਈ ਅਸੀਂ ਆਪਣੀ ਧੀ ਨੂੰ ਲੈਣ ਆਏ ਹਾਂ। ਇਹਦਾ ਜੋ ਬਣਦਾ ਹੱਕ ਹੈ ਤੁਸੀਂ ਇਸ ਨੂੰ ਦੇ ਦਿਓ। ਹੁਣ ਉਹਨੇ ਆਪਣੇ ਪੁੱਤਰ ਦੀ ਬਿਮਾਰੀ 'ਚ ਬੜਾ ਖਰਚ ਕੀਤਾ ਸੀ। ਹੁਣ ਕੁਝ ਦੁਕਾਨਾਂ ਵੇਚ ਵੱਟ ਕੇ ਹੀ ਆਪਣੀ ਨੂੰਹ ਨੂੰ ਉਹਦੀ ਬਣਦੀ ਰਾਸ਼ੀ ਦਿੱਤੀ। ਹੁਣ ਨਾ ਉਹ ਵਿਚਾਰੀ ਦੁੱਖ ਦੀ ਭਰੀ ਹੋਈ ਰੋਂਦੀ ਕੁਰਲਾਉਂਦੀ ਆਪਣੇ ਪੇਕੇ ਘਰ ਚਲੀ ਗਈ। ਹੁਣ ਇੱਕ ਦਿਨ ਇਕੱਲਾ ਬੈਠਾ ਸੋਚੀ ਜਾਂਦਾ ਹੈ ਤੇ ਰੋਈ ਜਾਂਦਾ ਹੈ ਕਿ ਇੰਨੇ ਨੂੰ ਨਗਰ ਦੇ ਗਲੀ ਵਿੱਚੋਂ ਇੱਕ ਸੰਤ ਫਕੀਰ ਜੀ ਲੰਘੀ ਜਾਂਦੇ ਹਨ। ਉਹ ਉੱਚੀ ਉੱਚੀ ਕਹੀ ਜਾਂਦੇ ਹਨ ਕਿ ਮਨੁੱਖਾ, ਤੇਰਾ ਕੀਤਾ ਇੱਥੇ ਹੀ ਮਿਲਣਾ ਹੈ, ਨਰਕ ਵੀ ਇੱਥੇ, ਸਵਰਗ ਵੀ ਇੱਥੇ। ਜਦੋਂ ਇਹ ਗੱਲ ਕਹੀ ਤੇ ਭੱਜਾ ਭੱਜਾ ਬੂਹੇ ਵੱਲ ਗਿਆ। ਸੰਤ ਫਕੀਰ ਜੀ ਨੇ ਰੋਂਦੇ ਨੂੰ ਵੇਖ ਕੇ ਕਿਹਾ, ਓ ਭਲਿਆ ਪੁਰਖਾ, ਕਿਉਂ ਰੋਨਾ? ਉਹਨੇ ਸੰਤ ਫਕੀਰ ਨੂੰ ਅੰਦਰ ਬੁਲਾਇਆ। ਸੰਤ ਫਕੀਰ ਜੀ ਨੂੰ ਕਹਿਣ ਲੱਗਾ, ਮੇਰੇ ਨਾਲ ਅੱਜ ਤੋਂ ਸੱਤ ਅੱਠ ਵਰ੍ਹੇ ਪਹਿਲਾਂ ਮੇਰਾ ਪੁੱਤਰ ਅਕਾਲ ਚਲਾਣੇ ਕਰ ਗਿਆ ਸੀ। ਅੱਠ ਮਹੀਨੇ ਪਹਿਲਾਂ ਪੁੱਤਰ ਅਕਾਲ ਚਲਾਣੇ ਕਰ ਗਿਆ, ਛੇ ਮਹੀਨੇ ਪਹਿਲਾਂ ਮੇਰੀ ਘਰਵਾਲੀ ਅਕਾਲ ਚਲਾਣੇ ਕਰ ਗਈ। ਹੁਣ ਵੇਖੋ, ਮੈਂ ਤੇ ਸਿਰਫ ਦੁੱਖਾਂ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰਦਾ ਪਿਆ ਹਾਂ। ਪੁੱਤਰ ਗਿਆ, ਫਿਰ ਪਤਨੀ ਗਈ। ਪੁੱਤਰ ਦਾ ਵਿਆਹ ਕੀਤਾ ਸੀ, ਨੂੰਹ ਘਰ ਆਈ ਸੀ, ਉਹਨੂੰ ਵੀ ਉਹਦੇ ਘਰ ਵਾਲੇ ਲੈ ਕੇ ਚਲੇ ਗਏ ਹਨ। ਹੁਣ ਦੱਸੋ ਮੈਂ ਆਪਣੀ ਜ਼ਿੰਦਗੀ ਵਿੱਚ ਕੀ ਕਰਾਂ?
ਮੇਰੀ ਜ਼ਿੰਦਗੀ ਦਾ ਹੁਣ ਮਹੱਤਵ ਕੀ ਰਹਿ ਗਿਆ ਹੈ? ਮੈਂ ਤਾਂ ਦੁੱਖਾਂ ਜੋਗਾ ਹੀ ਰਹਿ ਗਿਆ ਹਾਂ। ਸੰਤ ਫਕੀਰ ਜੀ ਕਹਿੰਦੇ, ਜੋ ਤੂੰ ਕੀਤਾ ਉਹਦਾ ਤੂੰ ਫਲ ਪਾਇਆ। ਉਹ ਕਹਿੰਦੇ, ਜੀ ਮੈਂ ਕੀ ਕੀਤਾ? ਕਹਿੰਦੇ, ਤੂੰ ਦੁੱਖ ਦਿੱਤਾ ਤੇ ਦੁੱਖ ਤੇਰੇ ਕੋਲ ਆਇਆ। ਕਹਿੰਦੇ, ਸੰਤ ਫਕੀਰ ਜੀ ਕਿਵੇਂ ਦੀਆਂ ਗੱਲਾਂ ਕਰਦੇ ਹੋ, ਮੈਂ ਕੀ ਦੁੱਖ ਦਿੱਤਾ? ਸੰਤ ਫਕੀਰ ਜੀ ਕਹਿੰਦੇ, ਯਾਦ ਕਰ ਤੂੰ ਆਪਣੇ ਦੋਸਤ ਹਰੀ ਨੂੰ ਕਿਵੇਂ ਉਹਦੇ ਪ੍ਰਾਣ ਲਏ ਸਨ। ਇਹ ਸੁਣ ਕੇ ਉਹ ਹੱਕਾ ਬੱਕਾ ਰਹਿ ਗਿਆ। ਕਹਿੰਦੇ, ਉਹਦੀ ਪਤਨੀ ਜਿਹੜੀ ਸੀ, ਉਹਦੇ ਬੱਚੇ ਉਹ ਵਿਲਕਦੇ ਰਹੇ, ਤੂੰ ਕਦੇ ਮੁੜ ਕੇ ਸਾਰ ਨਹੀਂ ਲਈ। ਤੂੰ ਕੁਝ ਧਨ ਰਾਸ਼ੀ ਦੇ ਆਇਆ, ਪਰ ਦੁਬਾਰਾ ਕਦੀ ਪੁੱਛਿਆ ਨਹੀਂ ਕਿਸ ਦੇ ਹਾਲਾਤਾਂ ਵਿੱਚ ਉਹਨਾਂ ਨੇ ਸਮਾਂ ਗੁਜ਼ਾਰਿਆ। ਉਹਨਾਂ ਦੀ ਜਿਹੜੇ ਢਿੱਡ ਦੀ ਪੁਕਾਰ ਸੀ ਨਾ, ਹੋਕ ਸੀ, ਉਹ ਤੈਨੂੰ ਲੈ ਬੈਠੀ। ਤੂੰ ਉਹਦੀ ਜਾਨ ਲਈ ਸੀ, ਇਸ ਕਰਕੇ ਤੂੰ ਦੁੱਖ ਪਾਏ। ਕਹਿਣ ਲੱਗਾ, ਚਲੋ ਮੈਂ ਤੇ ਇਹ ਸਭ ਕੁਝ ਕੀਤਾ ਸੀ ਤਾਂ ਮੇਰੇ ਨਾਲ ਇਹ ਸਾਰਾ ਕੁਝ ਹੋਇਆ, ਪਰ ਇਹ ਦੱਸੋ ਮੇਰੀ ਪਤਨੀ ਦਾ ਕੀ ਦੋਸ਼ ਸੀ? ਮੇਰੀ ਪਤਨੀ ਨੇ ਨਾ ਇਹਨਾਂ ਕੰਮਾਂ ਦਾ ਕੋਈ ਵੀ ਪਤਾ ਨਹੀਂ ਸੀ, ਉਹ ਮੇਰਾ ਸਾਥ ਛੱਡ ਕੇ ਕਿਉਂ ਚਲੇ ਗਈ? ਕਹਿੰਦੇ ਕਿ ਤੇਰੇ ਦਰ ਤੋਂ ਜੋ ਵੀ ਆਉਂਦਾ ਹੈ ਤੂੰ ਖਾਲੀ ਭੇਜ ਦਿੰਦਾ ਸੀ। ਤੂੰ ਕੋਈ ਮਾੜੇ ਕਰਮ ਨਹੀਂ ਕੀਤੇ, ਪਰ ਤੇਰੀ ਪਤਨੀ ਕਦੀ ਮਨਾ ਨਹੀਂ ਸੀ ਕੀਤਾ ਕਿਸੇ ਨੂੰ, ਇਸ ਕਰਕੇ ਉਹ ਵੀ ਦੁੱਖਾਂ ਦੀ ਪਾਤਰ ਬਣ ਗਈ। ਪਰ ਉਹ ਖੱਤੀ ਦੁੱਖ ਹੀ ਕੁਝ ਨਹੀਂ ਸੀ ਕਰਦੀ, ਪਰ ਤੈਨੂੰ ਮਾੜਾ ਕਰਨ ਤੋਂ ਰੋਕਦੀ ਨਹੀਂ ਸੀ, ਇਸ ਕਰਕੇ ਉਹਨੂੰ ਦੁੱਖ ਮਿਲੇ। ਉਹ ਕਹਿਣ ਲੱਗਾ, ਜੀ ਫਿਰ ਮੇਰਾ ਪੁੱਤਰ ਨੂੰ ਐਵੇਂ ਕਿਉਂ ਹੋਇਆ? ਉਸਨੇ ਕਿਹਾ ਕਿ ਜਿਸ ਨੂੰ ਆਪਣੇ ਦੋਸਤ ਦੀ ਜਿਹੜੀ ਤੂੰ ਜਾਨ ਲਈ ਸੀ ਨਾ, ਉਹੀ ਤੇਰੇ ਘਰ ਪੁੱਤਰ ਬਣ ਕੇ ਆਇਆ ਸੀ। ਤੂੰ ਉਹਦਾ ਹਿੱਸਾ ਖਾਧਾ ਸੀ। ਉਹਨੇ ਪੂਰੇ ਅਠਾਰਾਂ ਵਰ੍ਹਿਆਂ ਦੇ ਵਿੱਚ ਉਹ ਪੂਰਾ ਆਪਣਾ ਹਿੱਸਾ ਵਿਆਹ ਸਮੇਤ ਤੇਰੇ ਕੋਲੋਂ ਲੈ ਕੇ ਚਲਿਆ ਗਿਆ। ਕਹਿਣ ਲੱਗਾ, ਫਿਰ ਮੇਰੀ ਨੂੰਹ ਦਾ ਕੀ ਦੋਸ਼ ਸੀ? ਕਹਿੰਦੇ, ਤੈਨੂੰ ਯਾਦ ਹੈ ਜਿਸ ਨਰਸ ਤੋਂ ਤੂੰ ਟੀਕਾ ਲਵਾਇਆ ਸੀ, ਉਹੀ ਨਰਸ ਤੇਰੇ ਘਰ ਨੂੰਹ ਬਣ ਕੇ ਆਈ ਸੀ। ਜਿਵੇਂ ਉਹਨੂੰ ਤੂੰ ਦੁੱਖ ਦਿੱਤਾ ਸੀ, ਉਵੇਂ ਹੀ ਹੁਣ ਉਹ ਪੂਰੀ ਜ਼ਿੰਦਗੀ ਤੈਨੂੰ ਦੁੱਖ ਦੇ ਕੇ ਇਕੱਲੇ ਨੂੰ ਬਿਤਾਉਣ ਲਈ ਜ਼ਿੰਦਗੀ ਛੱਡ ਗਈ ਹੈ ਤੇ ਉਹ ਚਲੀ ਗਈ ਹੈ, ਤੇ ਹੁਣ ਉਹ ਵੀ ਖੁਦ ਵੀ ਸਾਰੀ ਜ਼ਿੰਦਗੀ ਦੁੱਖਾਂ ਵਿੱਚ ਰਹੇਗੀ। ਨਾ ਤਾਂ ਉਹਦਾ ਵਿਆਹ ਹੋ ਸਕਦਾ ਹੈ, ਨਾ ਹੀ ਪਤੀ ਮਿਲ ਸਕਦਾ ਹੈ। ਜਦੋਂ ਇਹ ਗੱਲ ਸੁਣੀ, ਉਹਦੇ ਦੁੱਖ ਦਾ ਹੁਣ ਕੋਈ ਅੰਤ ਨਾ ਰਿਹਾ। ਉਹਨੇ ਕਿਹਾ, ਇਸ ਜਹਾਨ ਦਾ ਮਾੜੇ ਕਰਮ ਕਰਦਿਆਂ ਇੱਥੇ ਹੀ ਭੁਗਤਣਾ ਪੈਂਦਾ ਹੈ। ਸੰਤ ਫਕੀਰ ਜੀ ਨੇ ਕਿਹਾ, ਹਾਂ, ਤੂੰ ਵੀ ਇੱਕ ਮਾੜਾ ਕਰਮ ਕਰੇਂਗਾ ਤਾਂ ਹਜ਼ਾਰ ਗੁਣਾ ਫਲ ਵੱਧ ਕੇ ਤੈਨੂੰ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਦੇ ਰੂਪ ਵਿੱਚ ਤੇਰੇ ਕੋਲ ਆਉਣਗੀਆਂ। ਤੂੰ ਇੱਕ ਚੰਗਾ ਕੰਮ ਕਰੇਂਗਾ, ਹਜ਼ਾਰ ਗੁਣਾ ਚੰਗੇ ਕੰਮ ਬਣ ਕੇ ਤੇਰੀਆਂ ਦੁੱਖਾਂ ਪਰੇਸ਼ਾਨੀਆਂ ਨੂੰ ਦੂਰ ਕਰ ਦੇਣਗੇ, ਤੇਰਾ ਰਾਹ ਸੁਖਾਲਾ ਹੋ ਜਾਵੇਗਾ। ਇੰਨਾ ਕਹਿ ਕੇ ਸੰਤ ਫਕੀਰ ਜੀ ਉੱਥੋਂ ਚਲੇ ਗਏ। ਹੁਣ ਦੀ ਜਿੰਨੀ ਜ਼ਿੰਦਗੀ ਬਚੀ ਸੀ, ਉਹ ਲੋਕਾਂ ਨੂੰ ਦਾਨ ਪੁੰਨ ਕਰਨ ਤੇ ਲੋਕਾਂ ਦੀ ਮਦਦ ਕਰਨ ਵਿੱਚ ਜੁਟ ਗਿਆ। ਸੋ ਸਾਧ ਸੰਗਤ ਜੀ, ਸਾਨੂੰ ਇਸ ਗੱਲ ਤੋਂ ਇਹੋ ਹੀ ਸਿੱਖਣ ਨੂੰ ਮਿਲਦਾ ਹੈ ਚੰਗੇ ਕੰਮ ਕਰੋ, ਕਦੇ ਕਿਸੇ ਨੂੰ ਦੁੱਖ ਨਾ ਪਹੁੰਚਾਇਓ, ਕਦੇ ਕਿਸੇ ਬਾਰੇ ਮਾੜਾ ਨਾ ਸੋਚਿਓ, ਕਦੇ ਕਿਸੇ ਦੀ ਨਿੰਦਿਆ ਤੇ ਚੁਗਲੀ ਨਾ ਕਰਿਓ। ਫਿਰ ਵੇਖਿਓ ਤੁਸੀਂ ਦਿਨ ਰਾਤ ਚੌਗਣੀ ਤਰੱਕੀ ਕਰੋਗੇ, ਬੱਚੇ ਤਰੱਕੀ ਕਰਨਗੇ। ਇਹ ਕੰਮ ਭੁੱਲ ਕੇ ਨਾ ਕਰੋ। ਸਾਧ ਸੰਗਤ ਜੀ, ਫਿਰ ਤੁਹਾਨੂੰ ਅੱਜ ਦੀ ਕਥਾ ਕਹਾਣੀ ਤੋਂ ਕੀ ਸਿੱਖਣ ਨੂੰ ਮਿਲਿਆ, ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰ ਦੇਣਾ ਜੀ ਤੇ ਆਪਣੀ ਰਸਨਾ ਤੋਂ ਇੱਕ ਵਾਰ ਹੀ ਸਿਰਫ ਭਾਵੇਂ ਵਾਹਿਗੁਰੂ ਜ਼ਰੂਰ ਬੋਲ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।